ਲਓ ਜੀ, ਪਿੰਡ ਸੀਂਗੋ ਪਹੁੰਚੇ ਹੋਏ ਆ ਕਬੂਤਰਬਾਜੀ ਮੁਕਾਬਲੇ ਤੇ। ਦੇਖੋ, ਆ ਚੱਲ ਪਿਆ ਰੋਟੀ ਪਾਣੀ ਦਾ ਪ੍ਰਬੰਧ। ਦੇਖੋ ਜੀ, ਕਬੂਤਰਬਾਜੀ ਦੇ ਵਿੱਚ ਜਿਹੜੇ ਲੋਕ ਕਹਿੰਦੇ ਆ। ਆਹ ਦੇਖੋ ਬਈ, ਆਹ ਰਾਇਤਾ ਬਈ ਦੇਖੋ, ਮਟਰ ਪਨੀਰ ਦੀ ਸਬਜ਼ੀ ਆ, ਪੂਰਾ ਪ੍ਰਬੰਧ ਆ ਬਾਈ, ਚੌਲ ਚੂਲ, ਸਲਾਦ, ਵਿਆਹ ਜਿੰਨਾ ਪ੍ਰੋਗਰਾਮ ਹੋਇਆ ਪਿਆ।
ਸਿਰਾ ਕੰਮ ਕਰਾਇਆ।
ਬਹੁਤ ਵਧੀਆ ਭਾਈ, ਸੀਂਗੋ ਵਾਲਿਆਂ ਨੇ ਬਹੁਤ ਤਕੜਾ ਉਪਰਾਲਾ ਕੀਤਾ ਤੇ ਸਿੱਖਣ ਨੂੰ ਮਿਲਦਾ। ਜਿਹੜੇ ਦੋ ਸੌ ਲੈ ਕੇ ਤੇ ਪ੍ਰਬੰਧ ਵੀ ਨਹੀਂ ਕਰਦੇ ਵਿਚਾਰੇ, ਅੱਠ ਬਾਰਾਂ ਕੁ ਵਜੇ ਤੱਕ ਉਡੀਕੀ ਜਾਂਦੇ ਵੀ ਰੋਟੀ ਚਲਾ ਦਿਓ ਰੋਟੀ। ਇਹਨਾਂ ਨੇ ਟਾਈਮ ਨਾਲ ਹੀ ਚਲਾਤਾ ਬਈ, ਸਾਢੇ ਅੱਠ ਨੌ ਵਜੇ ਰੋਟੀ ਚਲਾਤੀ। ਆਹ ਦੇਖੋ ਜੀ, ਕਿਵੇਂ ਲੋਕ ਕਿੱਡੇ ਅਨੁਸ਼ਾਸਨ ਦੇ ਨਾਲ ਰੋਟੀ ਪਾਣੀ ਖਾਂਦੇ ਹੋਏ। ਆਹ ਭਰਿਆ ਪਿਆ ਜੀ ਪਿਓਰ ਰਾਇਤਾ ਜਮਾਂ। ਦੇਖੋ ਬਾਈ, ਸੇਵਾਦਾਰ ਸੇਵਾ ਕਰਦੇ ਹੋਏ ਪੂਰੀ ਵਧੀਆ ਤਨੋਂ ਮਨੋਂ। ਦੇਖੋ ਬਈ, ਕਿੱਡੇ ਅਨੁਸ਼ਾਸਨ ਦੇ ਨਾਲ ਲੋਕ ਲੰਗਰ ਪਾਣੀ ਛਕਦੇ ਹੋਏ। ਛਕ ਲਓ।